ਵੇਲਾ ਹੈ ਕਿੰਨੀ ਛੇਤੀ ਆ ਗਿਆ।
ਛੇਤੀ ਗਏ ਪਤਾ।
ਮੰਮੀ।
ਉਹ ਦੋਵੇਂ ਚੀਜ਼ਾਂ ਛੱਡਣੀਆਂ ਸੀ।
ਰਾਜੂ ਤਾਂ ਹੀ ਨਾ ਕੱਟ ਸੁੱਟਿਆ।
ਧਿਆਨ ਸੇ।
ਇਹ ਸੂਟ ਨਾ ਪਰਸ ਨਾਲ ਲਈ ਫਿਰਦੀ ਆ।
ਲੈ ਪੂੰ ਤੇ
ਮਾਮੀ, ਧਿਆਨ ਸੇ।
ਮੈਂ ਫੋਨ ਪਾਇਆ ਇਹਦੇ ਵਿੱਚ।
ਭੂਆ ਦਾ ਹੀ, ਮਾਮੀ ਦਾ ਹੀ, ਮਾਸੀ ਦਾ ਹੀ। ਗਵਾਣਾ ਨਹੀਂ ਪਤਾ, ਮਾਸੀ ਦਾ ਹੀ।
ਤੇ ਆਉਂਦੇ ਵੇਖ ਲਓ ਗੱਲ ਅੜੀਓ।
ਮਮਾ, ਇੱਧਰ ਆ। ਮਮਾ,
ਨਹੀਂ ਗੱਲ ਨਹੀਂ ਮੈਡਮ, ਜਿਹੜੇ ਦੁਪਹਿਰੇ ਲੈ ਕੇ ਤੁਰੇ ਪਿੱਛੇ ਹੋ ਕੇ ਤੁਰਦੀ, ਨਿਆਣੇ ਜਿਹੜੇ ਉਹ ਗੱਡੀਆਂ ਗੁੱਡੀਆਂ ਨੇ ਵੇਂਦੇ ਸਾਰੇ, ਉਹ ਗਾੜੀ ਜਾਂਦੇ ਪਿੱਛੇ ਵੇਂਦੇ ਨਹੀਂ।
ਮਮਾ, ਇੱਧਰ ਆ।
ਇਹ ਨਹੀਂ ਨਿਕਲਦਾ।
ਓਏ, ਮਰਵਾ ਲੈਣੀ ਤਾਰ ਵਿਆਹ ਨਹੀਂ ਆ ਕਿਤੇ।
ਇੱਧਰ ਆਈ ਮਾਸੀ, ਇੱਧਰ।
ਆਹੋ, ਰਾਜ ਮਾਸੀ ਬਣ ਜਾ ਤੂੰ, ਤੇਰਾ ਦਰਿਆਏ ਨਾ ਪਾ ਦਿਓ ਪਰਸੋਂ ਦਾ ਇਹ ਚ ਕੀ ਨਹੀਂ ਬਸ।
ਇਹ ਪਤਾ ਨਹੀਂ ਕਿਹਦੇ ਮਾਸੀ ਹੋ।
ਹਾਏ ਹਾਏ, ਨੀ ਪੈਰਾਂ ਨਾਲ।
ਕਿਹੜੀ ਮਾਸੀ ਦੀ?
ਕਿਹੜੀ ਤੇਰੀਆਂ ਮਾਸੀਆਂ ਕਿੰਨੀਆਂ ਵੀ
ਕਿਹੜੀਆਂ ਮਾਸੀਆਂ ਕਿੰਨੀਆਂ ਵੇਲੇ?
ਨਹੀਂ, ਆ ਆ ਵੀ ਮਾਸੀ, ਆ ਵੀ ਮਾਸੀ।
ਲੈ। ਆ ਕਿਹੜੀ ਮਾਸੀ?
ਆ ਵੀ ਮਾਸੀ, ਸਾਰੀਆਂ ਮਾਸੀਆਂ।
ਸਾਰੀਆਂ ਮਾਸੀਆਂ।
ਪੈਰ ਰੱਖ ਕੇ ਹੁੰਦਾ। ਨੂਰ ਵੀ ਮਾਸੀ ਆ। ਇੰਨਾ ਭਾਰਾ ਭਾਰਾ ਸਮਾਨ ਫੜਾਤਾ ਮੈਨੂੰ। ਮੈਂ ਮਾਸਾ ਬੋਤਲ ਫੜ ਲਓ।
ਮਾਸੀ, ਧਿਆਨ ਨਾਲ, ਹੱਬ ਜਾਣਾ ਈ ਤੂੰ।
ਹੱਕੀ ਵੀ ਘੱਟ ਲੈ।
ਮਾਮੀ, ਵੱਡਾ ਕੀ ਪਿਆ?
ਆਹੋ। ਰਾਜੂ ਦੇ ਮੁੰਡੇ ਦੀ ਸੇਵਾ ਲਾ।
ਆ ਉਹ ਫੜ ਲਾ, ਉਹ ਲੈ
ਵਾਹ।
ਪਾਇਆ ਜਾਂਦਾ ਹੁਣ ਪੈਸੇ ਦਿੱਤੇ ਨੀ।
ਨੂਰ, ਫੜ ਲੈ ਨੂਰ, ਫੜ।
ਮੈਂ ਰੋਟੀ ਖਾਦੀ, ਮੈਂ ਦਾੜ ਫੇਰ ਦੁਖਣ ਲੱਗ।
ਮੰਮਾ ਨੇ ਮੈਨੂੰ ਦਿੱਤੇ, ਤੂੰ ਉਹਨੇ ਕਿਉਂ ਨੀ ਦਿੱਤੇ?
ਭਰਾਵਾ ਫੜ ਲਾ। ਹਾਂ। ਜਾ ਲੈ ਜਾ ਬਿੱਟੇ, ਫੜ ਲੈ। ਤੇ ਕੀ ਹੋ ਚੱਲਿਆ?
ਨਹੀਂ, ਬੋਟ ਚਲੇ ਗਏ ਹਨਾ।
ਹੱਦ ਹੋ ਗਈ ਆ।
ਫੜ ਲੈ।
ਆ
ਮੈਂ ਤੇਰੀ ਆ ਚੀਜ਼ਾਂ ਆਖਿਆ, ਮੈਂ ਮੇਰੇ ਇੱਧਰ ਨੂੰ ਚੱਲ ਜੂ, ਫੇਰ ਉੱਧਰ ਜਾਈ ਪਹਿਲਾਂ ਨਹੀਂ ਦੁਕਾਨਾਂ ਤੇ ਜਾ।
ਤੇ ਲਿਆ ਇਹਨਾਂ ਨੇ ਹਰਾਮਜ਼ਾਦੀਆਂ ਨੇ ਕੀ ਕਰਨਾ ਆ? ਉਹਦੇ ਨੈਟ ਦੀ ਰੇਂਜ ਆਈ ਜਾਂਦੀ ਆ, ਬਾਂਹ ਚੁੱਕੀ ਲੰਮਕ ਨੇ।
ਤੇ ਢਿੱਡ
ਇਹ ਕੋਈ ਉੱਥੇ ਵਾਈਫਾਈ ਹੈਗਾ, ਉਹਨੇ ਖੋਲ ਲੈਣਾ ਜਾ ਕੇ।
ਤੇ ਢਿੱਡ ਪੀੜ ਹੁੰਦੀ ਹੈ।
ਆ ਅੱਡ ਨਹੀਂ ਆਪਣੇ ਕੋਲ ਉੱਥੇ ਸਕੂਲੇ ਦੇ ਵਾਈਫਾਈ ਲੱਗਾ ਵਾ ਕਰ ਲੱਗੇ।
ਉਹਦਾ ਨੈਟ ਖਤਮ ਕਰਾ।
ਚੁੱਪ ਕਰ ਜਾ, ਹੋ ਲੈਂਦੇ ਮੁੱਕ ਲੈਂਦੇ, ਕਿਹੜੀ ਗੱਲ ਹੈ, ਵੇਖੀ ਜਾਊ ਹੁਣ।
ਉੱਥੇ ਨੈਟ ਤੇ ਮੈਂ ਆ ਗਈ, ਮੈਨੂੰ ਮੈਨੂੰ ਬਸ ਇੱਕ ਘਰ ਵਾਲੇ ਦਾ ਫੋਨ ਆਉਣਾ।
ਉਹ ਕੋਈ ਨਹੀਂ ਕਹਿਣਾ ਕਹਿੰਦਾ ਹੌਟਸਪੌਟ ਕਰ ਦਾਂਗੇ।
ਮੇਰੇ ਤੇ ਤੇ ਆਸ ਨਾ ਰੱਖੀ ਚੰਗਾ।
ਮੈਂ ਹਾਂ ਮੈਂ ਆਪਣੇ ਫੋਲੋਅਰਸ ਨੂੰ
ਘਰ ਵਾਲੇ ਨੂੰ ਇੰਨਾ ਪਤਾ ਵੀ ਇੱਥੇ ਆਈਆਂ ਮੈਂ ਹੋਰ ਕੋਈ ਫੋਨ ਤੇ ਲਾ
ਹਾਂ,
ਵਿਸਾਖੀ ਦਾ ਮੇਲਾ ਵਿਖਾ ਦਾਂ, ਦਰਿਆ ਦੇ ਦਰਸ਼ਨ ਹੀ ਕਰਾ ਦਈਏ।
ਲੂੰਗਾ, ਤੂੰ ਫੋਨ ਹੀ ਫਿਰ।
ਮੇਰੇ ਤੇ ਆਸ ਨਾ ਰੱਖੀ।
ਦੋ ਚਾਰ ਗੱਲਾਂ ਬਾਤਾਂ ਕਰਾ
ਦਰਸ਼ਨ ਕਰਾਈ
What you mean
ਲੂੰਗਾ ਉਹਨਾਂ।
ਜਾ ਦਰਸ਼ਨ ਤੂੰ ਆਹ ਟਿੱਬਿਆਂ ਟੱਲਿਆਂ ਦੇ ਕਰਾਉਣ ਡਈ।
ਮੇਰੇ ਤੇ ਆਸ ਨਾ ਰੱਖੀ? ਆ ਵੇਖੋ ਜੀ, ਅਸੀਂ ਜਾ ਰਹੇ ਹਾਂ ਦਰਿਆ ਤੇ ਇਹਨੂੰ ਧੱਕਾ ਦੇਣ
ਹਾਏ ਨੀ ਵਾਹਿਗੁਰੂ ਬੋਲ ਨੀ ਭੈਣ।
ਅੱਜ ਦਾ ਦਿਨ ਨੀ ਪਤਾ ਦੂਰ।
ਹਾਂਜੀ।
ਨਨਾਣ ਨੂੰ।
ਹਾਏ, ਕਾਈ ਚ ਵਾੜਤਾ ਵਾ।
ਘਰ ਵਾਲਾ ਸੂਟ ਪਾ ਕੇ ਆਉਣਾ।
ਅੱਗੇ
ਇਹਨੂੰ ਪਤਾ ਕਿ ਨਹੀਂ ਅੱਜ ਮਦੀਪ ਸੌਖੀ ਕਿ ਨਹੀਂ?
ਅੱਗੇ ਕਹਿੰਦੀ ਘਰ ਵਾਲਾ ਸੂਟ ਪਾ ਕੇ ਆਉਣਾ ਸੀ ਤੇ ਅੱਗੇ ਤੂੰ ਬੜਾ ਬਰੀਆ ਕੱਢ ਕੇ ਪਾ ਕੇ ਆਈ।
ਵੇਖੋ, ਅਸੀਂ ਕਾਟਨ ਦੀ ਚੁੰਨੀ ਤੇ ਕਾਟਨ ਦਾ ਕੁੜਤਾ ਤੇ ਪੈਂਟ।
ਦਰਿਆ ਕਿੰਨੀ ਕੁ ਦੂਰ ਹੈ ਇੱਥੋਂ? ਨਹੀਂ, ਮੈਨੂੰ ਦੱਸੋਗੇ ਜਰਾ ਦਰਿਆ ਕਿੰਨੀ ਕੁ ਦੂਰ ਹੈ ਇੱਥੋਂ? ਹਾਂਜੀ।
ਹਾਂ, ਉਹਨਾਂ ਨੇ ਆਵਾਜ਼ ਮਾਰੇ ਨੇ ਫੜ ਜਾਣੂ। ਨਹੀਂ ਮੁੰਡੇ।
ਦੀਦੀ, ਦਰਿਆ ਕਿੰਨੀ ਕੁ ਦੂਰ ਹੈ?
ਹਾਂਜੀ, ਬਸ ਥੋੜੀ ਦੂਰ ਰਹਿ ਗਿਆ ਵਾ, ਮੁੱਕ ਜਾਣਾ ਨੈਟ ਉਦੋਂ ਤੱਕ।
ਮੈਂ ਪਹਿਲੀ ਵਾਰੀ ਆਈ ਹਾਂ ਨਾ। ਮੈਂ ਚੱਲ ਆਪਣੇ
ਚਾਹਣ ਵਾਲਾ।
ਹਾਂਜੀ ਫੋਲੋਅਰਸ ਨੂੰ ਥੋੜਾ ਪੰਜਾਬ ਘੁਮਾ ਦਈਏ।
ਦੂਰ ਨਾਨੀ ਦਾ ਆ ਏਦਾਂ ਮਾਰਦੇ ਨੇ, ਮੈਂ ਨਵੇਂ ਚਵਲ ਤੋੜ ਦੇਣੀ, ਬਾਅਦ ਚ ਮੈਨੂੰ ਨਹੀਂ ਕਹਿਣਾ ਵੀ।
ਨਹੀਂ, ਨੂਰ ਦੇ ਸਿਰ ਨੂੰ ਬੜਾ ਸੇਕ ਪੈਂਦਾ ਹੁਣ।
ਬਾਅਦ ਚ ਮੇਰੇ ਕੋ ਭਾਵੇਂ ਟੁੱਟੇ, ਮੈਨੂੰ ਨਹੀਂ ਕਹਿਣਾ ਵੀ। ਉਹ ਸੁਦਾਈਆਂ ਵਾਂਗੂ ਮਰੀ ਜਾਂਦਾ ਵਾ ਚਪੜੇ। ਉਹ ਤੂੰ ਤਾਂ ਨਾ ਕਰ ਬੜਾ ਮੈਨੂੰ ਕੋਈ ਨਾ
ਇਹ ਮੁੰਡੇ ਦੇ ਹੁਣ ਨਹੀਂ ਨਾ ਪਤਾ, ਬਾਅਦ ਚ ਲੱਗਦਾ ਹੁੰਦਾ ਸਿਰ ਤੇ ਤੇ ਸੇਕ ਬੜਾ ਪੈਂਦਾ ਆਪਣੇ ਪਿੰਡ ਤੇ।
ਰੁਮਾਲ ਇੱਕ ਲੈ ਲੈਂਦੀਆਂ ਉੱਥੋਂ, ਆ ਜੂੜੀ ਚੁੱਕੇ ਦੀ ਲੈਂਦੀਆਂ ਫਿਰਦੀਆਂ ਸੀ।
ਹਨੇਰੇ ਤੇ ਝੱਟ ਹੀ ਅਸੀਂ ਮਤਲਬ ਇਸ਼ਨਾਨ ਕਰਕੇ ਆਏ।
ਆਹੋ,
ਹੁਣ ਹੀ ਆ ਜ਼ਿਆਦਾ ਅੱਗੇ ਸਾਡੇ
ਆਪਾਂ ਆਖਿਆ ਸਵੇਰੇ ਸਵੇਰੇ ਆਪਾਂ ਹੋਈਏ, ਸਵੇਰੇ ਸਵੇਰੇ ਹੁੰਦਾ ਠੰਡਾ ਸੀ।
ਤੇ ਫਿਰ ਇਹਨਾਂ ਨੇ
ਕਿੰਨਾਂ ਨੂੰ? ਸਾਨੂੰ ਬਹੁਤ ਚਲਾਕ ਜੇ ਤੁਸੀਂ, ਬਹੁਤ ਜ਼ਿਆਦਾ ਹੀ।
ਆਹੋ, ਅਸੀਂ ਮੱਥਾ ਟੇਕ ਜਾਣਾ ਹੈ।
ਮੈਂ ਕਿਹਾ ਪੱਕ ਗਈਆਂ ਇੱਥੇ ਕਣਕਾਂ ਨਾ?
ਕਣਕਾਂ ਸਾਡੇ ਉੱਧਰ ਉੱਪਰ ਵੀ ਪੱਕੀਆਂ, ਵੱਢੀਆਂ ਵੀ ਆ, ਕੀ ਨਹੀਂ ਵੱਢਤੀਆਂ।
ਹਾਂ, ਸਾਨੂੰ ਗਰਮੀ ਲੱਗ ਗਈ ਆ।
ਬਾਰਾਂ ਤੇਰਾਂ ਕਿੱਲੇ ਗੋਰਾ ਕਿੱਲੇ ਪਰਸੋਂ ਵੱਢਤੇ ਉੱਧਰ।
ਹਾਂ,
ਅੱਛਾ ਅੱਛਾ,
ਸਾਨੂੰ ਗਰਮੀ ਲੱਗ ਗਈ ਆ।
ਬਹਿ ਜਾਓ।
ਬੋਖਾ ਪਾ ਲਾ ਮੈਨੂੰ, ਬੋਖਾ ਪਾ ਲਾ ਮੈਨੂੰ।
ਦੀਦੀ, ਕਿੰਨੀ ਕੁ ਦੂਰ ਆ ਹੋਰ?
ਨੂਰ।
ਗਰਮੀ ਬਹੁਤ ਜ਼ਿਆਦਾ ਆ।
ਤੁਸੀਂ ਨਾ ਏਦਾਂ ਕਰੋ, ਦੋਵੇਂ ਭੂਆ ਭਤੀਆ ਇੱਥੇ ਬਹਿ ਜਾਓ, ਅੱਧਾ ਘੰਟਾ ਰੈਸਟ ਕਰਕੇ ਆ ਜਾਓ।
ਆਹ ਆਹ
ਹੈਲੋ ਹੈਲੋ।
ਹਾਏ ਨੀ ਪ੍ਰੀਤ, ਤੇਰੀ ਜੁੱਤੀ ਦਾ ਕੀ ਹਾਲ ਹੋਣ ਡਿਆ? ਮੈਂ ਕਾਹੇ ਕੋ ਤੁਰਨੀ ਐ ਤੁਰਨਾ ਸਾਈਡ
ਹੋਰ ਘਟੇ ਨਾ ਭਰ ਭਰ ਗਏ ਸਾਰੇ ਪੈਰ।
ਆਹ ਨਿਆਣੇ ਪਹਿਲਾਂ ਚਲ ਗਏ ਕੁੜੇ।
ਹਾਏ, ਨਿਆਣੇ ਕਿੱਥੇ ਆ?
ਮਾਮੇ, ਤੂੰ ਨਿਆਣਿਆਂ ਦਾ ਧਿਆਨ ਰੱਖ।
ਨਿਆਣੇ ਤਾਂ ਕੋਈ ਦੇਖਣ ਨਹੀਂ ਡਿਆ। ਨਿਆਣੇ ਤਾਂ ਦੇਖਣ ਕੋਈ ਆਵੇ ਗਾੜੀ।
ਆ ਟਰਾਲੀ ਵੀ ਆ ਗਈ ਹੁਣ।
ਹੁਣ ਨਹੀਂ ਬਹਿਣਾ, ਹੁਣ ਤੁਰ ਕੇ ਜਾਵਾਂਗੇ।
ਇੱਧਰ ਨੂੰ ਕਿੱਧਰ ਨੂੰ ਹੋਣਾ ਵੀ ਲੋਕ ਕਹਿੰਦੇ ਆਪਾਂ ਨਹੀਂ।
ਲੈ ਆ ਗਿਆ ਦਰਿਆ, ਹੁਣ ਟਰਾਲੀ ਨੂੰ ਕੀ ਕਰਨਾ?
ਵੇ ਇੱਥੇ ਰੁਕ ਜਾ।
ਬੱਚਾ ਪਾਰਟੀ।
ਮੈਂ ਵਾ ਤੁਹਾਡੇ ਸਿੱਧਾ ਹੀ ਬੋਲਣ ਵਾਲੇ। ਅਸੀਂ ਆ ਮਾਝੇ ਦੇ ਮਾਝੇ ਦੇ ਮਾਝੇ ਦੇ ਬੰਦੇ।
ਇਹ ਘਰੋਂ ਵੀ ਹੋ ਗਏ ਤੇ ਦਾਣੇ ਵੀ ਨਹੀਂ
ਮਾਝੇ ਵਾਲੇ।
ਅਸੀਂ ਆ ਮਾਝੇ ਦੇ ਬੰਦੇ।
ਲੈਂਦੇ।
ਹਟ ਓਏ, ਉਹ ਕੀ ਮਰਿਆ ਗਾੜੀ ਪਿਆ।
ਓਹੋ, ਰੇਤ ਹੀ ਰੇਤ ਹੋਈ ਪਈ ਆ।
ਹਾਏ, ਆ ਦੁੱਧ ਮੈਂ ਬੋਤਲ ਐਵੇਂ ਲਿਆਂਦਾ, ਖਰਾਬ ਹੋ ਜਾਣਾ।
ਤੇ ਹੁਣ ਪੈਰਾਂ ਦਾ ਬਹੁਤ ਬੁਰਾ।
ਕੋਈ ਨੀ, ਮੈਂ ਘਰੇ ਰੱਖ ਕੇ ਆਈ ਆ।
ਨਹੀਂ ਨਹੀਂ, ਆ ਮੈਂ ਕਿਹਾ ਨਾਲ ਲਿਆਉਂਦਾ ਫਾਇਦਾ ਨਹੀਂ, ਗਰਮੀ ਨਹੀਂ, ਖਰਾਬ ਹੋ ਜਾਣਾ। ਘਰ ਦਾ ਦੁੱਧ ਹੈਗਾ ਵਾ।
ਟਰੈਕਟਰਾਂ ਨਾਲ ਛੇੜਛਾੜ। ਸਨੋ ਸੰਗਤ ਆ ਗਈ। ਕੌਣ?
ਫੜੀ ਮਾਮੀ ਬੋਤਲ ਹੁਣ।
ਮੈਂ ਕਿਹਾ ਆਖਣ ਡਏ ਵੀ ਮਾਰਾ ਦਾ ਬੀਬੀ ਖਾ ਕੇ
ਨਹੀਂ ਕਹਿੰਦਾ ਇੱਥੇ ਆਣਾ।
ਵੈਸੇ ਨਹੀਂ, ਇੰਨੀ ਵੀ ਦੂਰ ਨਹੀਂ ਪਿਆ।
ਨਹੀਂ ਆਈ।
ਰੇਤਾ ਜਿਆਦੇ ਦੂਰ ਦੀ ਨਹੀਂ।
ਹਾਂ,
ਇੱਥੇ ਕਹਿੰਦਾ ਕਹਿੰਦੀ ਭੈਣ ਬਹਿਣਾ ਵਾ ਤੇ ਮੈਂ ਜਾਂਦੇ ਪਾਵਾਂਗੇ ਹੁਣ।
ਅੱਛਾ। ਆਹ ਜਾਂਦੇ ਆ ਭੈਣਾਂ ਰਸਤੇ ਆ ਗਏ।
ਆ ਆ ਗਏ ਅੰਦਰ।
ਪਰ ਆਹ ਗਲਤ ਕਰਦੇ ਜਿਹੜੇ ਆ ਟਰੈਕਟਰਾਂ ਦੇ ਨਾਲ ਏਦਾਂ ਛੇੜਛਾੜ ਕਰਦੇ ਨਾ ਮੁੰਡੇ।
ਉਹ ਇੱਥੇ ਹਾਂ ਤੇ ਕੋਈ ਨੀ, ਪਿਛਲੀ ਵਾਰ ਬਹੁਤ ਜ਼ਿਆਦਾ ਇੱਥੇ ਭਜਾ ਭਜਾ ਕੇ ਇੰਨਾ ਕੀਤਾ ਅੰਤਰੇ।
ਹਾਂਜੀ।
ਨਿਆਣੇ ਨੂੰ ਅੱਗੇ ਨਾ ਜਾਣ ਦਿਓ ਇਹਨਾਂ ਨੂੰ, ਹੁਣ ਫੜ ਲਓ।
ਹਾਂ ਦੀਦੀ, ਬੱਚਿਆਂ ਨੂੰ ਪਿੱਛੇ ਰੱਖਿਓ।
ਹੁਣ ਅੱਗੇ ਰੱਖ ਲਓ, ਫੜ ਦੋ ਹੁਣ ਨਾ ਇਹਨਾਂ ਦੇ ਗੁੱਟ ਛੱਡੋ। ਜੋਤ, ਹੁਣ ਮੇਰੇ ਲਾਗੇ।
ਉਮਰ ਫੜ ਆਨਾ ਉਹਨੂੰ ਫੜ ਲਈ। ਮੈਂ ਸਮਾ ਨੂੰ ਫੜਾ।
ਜੋਤ
ਮੈਂ ਫੜ ਲੈਣੀ ਸਿਮਰਨ ਨੂੰ ਹੱਥ।
ਫੜ ਮਾਮੀ।
ਹੋਲੀ ਦੇ ਆਂਦੇ ਆ।
ਸਿਮਰਨ,
ਤੂੰ ਆ ਡਈ ਕਰਨਾ।
ਹਾਏ ਪੈਰ ਸੜ ਗਏ ਦੀਦੀ।
ਆ ਰੇਤਾ ਗੰਦੀ ਤੱਤੀ ਇੱਥੇ ਨਾ
ਤੱਤੀ ਕਿੰਨੀ, ਗਰਮ ਕਿੰਨੀ ਆ।
ਆ ਬੰਦਿਆਂ ਵਾਲੇ ਪਾਸੇ ਆ ਗਿਆ ਫਿਰ। ਨਹੀਂ, ਆਪਾਂ ਤਾਂ ਬੰਦਿਆਂ ਵਾਲੇ ਪਾਸੇ ਆ ਗਏ।
ਆ ਬੁੜੀਆਂ ਵਾਲੇ ਪਾਸੇ ਆ ਉੱਧਰ ਹੀ।
ਉਹ ਉਧਰ ਆ।
ਹਾਏ।
ਇੱਕ ਮਿੰਟ ਓਏ, ਆਪਾਂ ਮੂੰਹ ਤੇ ਕੋਲ ਜਾਂਦੇ ਆ।
ਹਾਂ। ਉਹ ਹਾਏ ਹਾਏ, ਤੱਤੀ ਰੇਤਾ ਵਾ। ਮੈਂ ਬਿਮਾਰ ਹੋਵਾਂਗੇ।
ਚਲੋ,
ਨਹਾਉਣਾ ਥੋੜਾ ਵਾ।
ਪੈਰਾਂ ਚ ਵੜ ਗਈ ਰੇਤ। ਓ ਹੋ ਹੋ ਹੋ। ਇੱਥੇ ਸ਼ਾਮੇ ਖਲੋ ਜਾਣੀ ਇੱਥੇ ਲੈ ਕੇ। ਇੱਥੇ ਫੜਾ ਜਾਓ ਸ਼ਾਮੇ, ਸ਼ਾਮੇ ਫੜਾ ਦੋ, ਬਹੁਤ ਗਰਮ ਆ ਰੇਤ ਇੱਥੇ।
ਆ ਜਾ
ਨਹੀਂ ਪੁੱਤ, ਜਾਓ ਮੂੰਹ ਹੱਥ ਧੋ ਜਾ ਕੇ, ਧਿਆਨ ਨਾਲ।
ਉਹ ਮਾਸੀ ਕੀ ਕਰਨ ਲੱਗੀ?
ਨਹੀਂ, ਅੱਗੇ ਨਾ ਜਾ,
ਨਹੀਂ, ਜੜੀਆਂ ਬੜੀਆਂ ਹੀ ਵਾਪਸ।
ਅੱਗੇ ਨਾ ਜਾਓ, ਅੱਗੇ ਨਾ ਜਾਓ।
ਕੀ ਹੋ ਗਿਆ ਕੀ ਕਰਨ ਮਾਮੀ?
ਨਹੀਂ ਪੁੱਤ, ਪੁੱਤ ਪਿੱਛੇ ਰੱਖੋ ਵੀਰ ਨੂੰ ਵੀ।
ਮਾਮੀ, ਦਰਿਆ ਬਲੀ ਮੰਗਦਾ ਅੱਜ ਵਾਲੇ ਦਿਨ
ਜੋ
ਚੁੱਪ।
ਏਦਾਂ ਕਰੀ ਕਲਿਆਣ ਹੋ ਗਿਆ। ਉਹ ਜੀ ਰੋਜ਼ ਦੀ ਗੱਲ। ਆ ਬੇੜੀ ਦੇ ਝੂਟੇ ਕਾਹਤੋਂ ਲੈ ਆਉਂਦੇ ਆ?
ਹਾਂ,
ਉਹਨਾਂ ਜੀ ਕਰਦਾ ਹੋਊਗਾ। ਉਹ ਕਿੱਧਰ ਚੱਲੇ ਆ?
ਉਧਰ ਜ਼ਿਆਦਾ ਰੌਣਕ ਆ ਉਹ ਵਾਲੇ ਪਾਸੇ ਹਨਾ,
ਉਧਰ ਵੀ
ਉਹ ਮੈਨੂੰ ਕਿੰਨੇ ਵਾਲੇ ਬੰਦੇ ਆ?
ਪਰ ਉੱਥੇ ਬ- ਬੇੜੀਆਂ ਲੈ ਕੇ ਉੱਧਰ ਘੁੰਮਣ ਡੇ ਆ।
ਬੇੜੀਆਂ ਸੱਚ ਮੰਮੀ ਨੇ ਕਿਹਾ ਸੀ ਰੁਪਈਏ ਦੇ ਦੇ ਉਹਨੂੰ। ਫੜੀ ਵਿਕਰਮ, ਫੋਟੋ ਖਿੱਚਦੀ। ਵਿਕਰਮ, ਪਿਛਲੀ ਵਾਰ ਵਾਂਗੂ ਫੋਟੋ ਖਿੱਚਦੇ ਪੁੱਤ।
ਕੀ ਕੀਤਾ ਮੈਂ ਫਿਰ ਸਮਾਨ ਫੜਿਆ ਮੈਂ।
ਪ੍ਰੀਤਾ, ਫੋਟੋ ਖਿੱਚੀ ਤੂੰ, ਉਹਨੇ ਵਿਚਾਰੇ ਨੇ ਸਮਾਨ ਬੜਾ ਫੜਿਆ। ਆ ਓਏ ਓਏ ਮਨਜੋਤ, ਆ ਫੜੀ। ਹੁਣ ਤੁਰ ਕੇ ਉੱਧਰ ਨੂੰ ਚੱਲ ਜਾਓ। ਉਧਰ ਕੀ ਲੈਣ ਜਾਣਾ ਹੁਣ?
ਪੁੱਤ ਹੱਥ ਨੀ ਖਾਲੀ।
ਹੁਣ ਕਰੀ ਹੈ ਪ੍ਰੀਤ।
ਓ ਯਾਰ।
ਮੈਂ ਉੱਚੀ ਪ੍ਰੀਤ, ਮੈਂ ਪਤੀ ਕਿੱਥੇ ਆ? ਖਿੱਚਦੀ।
ਆ ਕਿੰਨਾ ਮਾਮੀ ਇੱਧਰ।
ਤੂੰ ਪਰਾਂ ਰੱਖੋ ਪੁੱਤ ਇਹਨੂੰ।
ਨੀ ਨੀ ਫੋਨ ਜ਼ਿਆਦਾ ਦੇਣਾ, ਮੁੰਡਾ ਡਿੱਗਦਾ ਜਾਂਦਾ ਉਹਦੇ।
ਓਏ, ਇੱਧਰ ਫੜਾ ਕੇ ਮਾਮੀ ਉਹ ਨਿਆਣਾ ਨਾ ਮੇਰਾ ਵੀ ਆ ਉਹ ਡੇਗੜੂ ਪਿਆ ਮੈਂ ਨਾ ਤੇਰਾ
ਆ ਜਾ,
ਆ ਬੜੀ ਮੈਂ ਕੀ ਫੜੀ ਜਾਵਾਂ ਯਾਰ? ਮੈਂ ਨਹੀਂ ਫੜਨਾ ਜੇ ਕੋਲ ਆਓ ਕੋ ਫੜ।
ਬਿੱਕਾ ਕਿੱਥੇ ਆ? ਬਿੱਕੇ, ਤੂੰ ਵੀ ਜਾ ਤੇ ਇਸ਼ਨਾਨ ਕਰਕੇ ਆ ਪੰਜ ਇਸ਼ਨਾਨ ਕਰਕੇ ਆ ਜਾ।
ਓਏ ਮਾਮੀ ਤਾਂ ਦਿੱਕਤ ਨੂੰ ਤਿਆਰ ਹੋਇਆ ਹੈ।
ਇੱਕ ਮਿੰਟ, ਇੱਕ ਮਿੰਟ।
ਵਿਕਰਮ, ਹੌਲੀ ਹੌਲੀ ਆ।
ਤੂੰ ਫੜ, ਤੂੰ ਫੜ ਲਾ।
ਜੁੱਤੀ ਨਾ ਜੁੱਤੀ ਲਾ ਕੇ ਬੜੀ ਕਹਿੰਦੇ ਜੁੱਤੀ ਨੀ ਲੈ ਕੇ ਜਾਈ।
ਆ ਆ ਫੜ। ਪਤਾ ਵਾ ਮੈਨੂੰ ਕਿ ਇੱਥੇ ਕਰੋ ਤੂੰ।
ਹਰਮਨ ਨੂੰ ਭੇਜੋ ਹੁਣ।
ਭੇਜੀਏ ਤੇ ਤਾਂ ਹੀ ਨਾ ਮੁੰਡਾ। ਪਹਿਲਾਂ ਤੂੰ ਵੀ ਧੋ ਕੇ ਆ ਜਾ, ਫੇਰ ਨੂਰ ਨੂੰ ਫੜ। ਆ ਵੀ ਫੜਾ ਉਰੇ ਤੇ ਨੂਰ ਨੂੰ ਫੜ ਤੇ ਜਾ।
ਮੇਰਾ ਲਾਈਵ ਚੱਲਣ ਡਿਆ।
ਆ ਤੋਂ ਨਹੀਂ ਹਟਣ ਦੇ।
ਮੇਰਾ ਫੋਨ ਲੈ ਕੇ ਆਈ। ਮੰਮੀ ਫੋਨ ਦੇਈ, ਬਾਊ ਫੋਨ ਫੜਾਈ। ਆਓ ਪੁੱਤ, ਫੋਨ ਫੜਾਈ। ਓਏ ਗੱਡੀ ਵਾਲੇ, ਫੋਨ ਫੜਾਈ ਪੁੱਤ।
ਆ ਜਾ ਫੱਟੀ ਫੱਟੀ ਗਿੱਲੀ ਹੋ ਜਾਣੀ।
ਅੱਛਾ ਤੇ
ਮਾਮਾ ਪੈਰ ਧੋਨੇ।
ਬੜੀ ਗਾਂ ਮਾਮੀ ਐਵੇਂ ਨਾ ਲੱਗੀ ਫਿਰਦੀ
ਬਿੱਕੋ ਹੋ ਗਿਆ।
ਮੈਂ ਕੱਖ ਨਹੀਂ ਕੀਤਾ ਜੀ।
ਇੱਧਰ ਨੂੰ ਕਰਕੇ ਕੈਮਰਾ ਨਾ ਆ ਫੜ ਮੇਰਾ ਫੋਨ।
ਮੈਂ ਕੀਤਾ ਕੱਖ ਨਹੀਂ ਤੇ ਕੀ ਕਰਨਾ?
ਮੂੰਹ ਤੋਂ।
ਮੈਂ ਵੀ ਜੇਬ ਚ ਪਾ ਲੂੰਗੀ।
ਹੈਗੇ ਆ
ਮੈਂ ਆਪੇ।
ਭਾਣ।
ਦਸਾਂ ਦਾ ਹੋਣਾ ਦਸ।
ਮੰਮਾ ਕੀ ਕਰਨਾ? ਮੰਮਾ ਕੀ ਕਰਨਾ?
ਕੀ ਬਸ ਮੂੰਹ ਧੋ ਲਿਆ, ਚੱਲ ਬਾਹਰ।
ਚੱਲ ਮੇਰਾ ਪੁੱਤ ਇੱਥੇ ਖਲੋ ਹਾਂ ਕੇ।
ਲਿਆਂਦੇ ਪੈਕਟ ਇਹਨੇ।
ਹਾਂਜੀ।
ਵਿੱਕੀ ਫੋਟੋ ਖਿੱਚੀ ਇੱਕ।
ਵਾਲੇ ਪੈਕਟ ਕੱਟ ਕੇ ਲਿਆਉਂਦੀ।
ਦੀਦੀ ਰੁਕ ਪੁੱਤ।